ਸਰੀਰ ਦੇ ਵਿੱਚ ਤਾਂ ਅਸੀਂ ਵੜ ਕੇ ਰਹਿ ਰਹੇ ਹਾਂ, ਜਿਹਦੇ ਵਿੱਚ ਵੜ ਕੇ ਰਹਿ ਰਹੇ ਹਾਂ, ਪਾਤਸ਼ਾਹ ਨਾਲ ਨਹੀਂ ਜਾਣਾ। ਤੇ ਫਿਰ ਵਿਚਾਰ ਕਰੋ ਵੀ ਸਾਡਾ ਇਹ ਸੰਸਾਰ ਇਹ ਹੈ। ਪਾਤਸ਼ਾਹ ਕਹਿੰਦੇ, ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਇਹ ਵੀ ਜਿਹੜਾ ਸਰੀਰ ਹੈ ਗੁਰਮੁਖੋ, ਅੰਤਮ ਸਮੇਂ ਸਾਡੇ ਨਾਲ ਨਹੀਂ ਜਾਣਾ। ਹੁਣ ਜਿਹੜੇ ਸੰਸਾਰ ਦੇ ਉੱਤੇ ਸਾਨੂੰ ਪਰਮੇਸ਼ਰ ਨੇ ਭੇਜਿਆ ਹੈ, ਇਹ ਸੰਸਾਰ ਕਿਸ ਤਰ੍ਹਾਂ ਦਾ ਹੈ, ਇਹਨੂੰ ਹੁਣ ਗੁਰਬਾਣੀ ਦੇ ਵਿੱਚ ਸਤਿਗੁਰੂ ਆਪਾਂ ਨੂੰ ਸਮਝਾ ਰਹੇ ਆ। ਕਹਿੰਦੇ ਗੁਰਮੁਖੋ, ਜਿਹੜਾ ਸੰਸਾਰ ਹੈ ਨਾ, ਇਹ ਇੱਕ ਧਰਮਸ਼ਾਲਾ ਹੈ। ਹੁਣ ਧਰਮਸ਼ਾਲਾ ਦੇ ਵਿੱਚ ਆਪਾਂ ਦੇਖਦੇ ਆ, ਜਿਹੜੇ ਜੀ ਹੁੰਦੇ ਆ ਉਹ ਸਫ਼ਰਾਂ ਦੇ ਉੱਤੇ ਚੱਲਦੇ ਆ। ਰਸਤੇ ਦੇ ਵਿੱਚ ਕੁਝ ਧਰਮਸ਼ਾਲਾ ਬਣਾਈਆਂ ਜਾਂਦੀਆਂ ਨੇ, ਜਦੋਂ ਹਨੇਰਾ ਪੈ ਜਾਂਦਾ, ਜੀਵ ਥੱਕ ਜਾਂਦੇ ਆ, ਉਹਨਾਂ ਧਰਮਸ਼ਾਲਾ ਦੇ ਵਿੱਚ ਉਹ ਕੁਝ ਸਮਾਂ ਰੁਕ ਕੇ ਵਿਸ਼ਰਾਮ ਕਰਦੇ ਆ, ਆਰਾਮ ਕਰਦੇ ਆ। ਜਦੋਂ ਥਕੇਵਾਂ ਲਹਿ ਜਾਂਦਾ ਹੈ, ਹਨੇਰਾ ਦੂਰ ਹੋ ਜਾਂਦਾ, ਦਿਨ ਚੜ੍ਹ ਜਾਂਦਾ, ਉਦੋਂ ਜੀਵ ਫਿਰ ਸਫ਼ਰਾਂ ਦੇ ਉੱਤੇ ਚੱਲ ਪੈਂਦੇ ਆ। ਕੋਈ ਜੀਵ ਹੈ ਜਿਹੜਾ ਧਰਮਸ਼ਾਲਾ ਦੇ ਵਿੱਚ ਰਹਿ ਕੇ ਉੱਥੇ ਹੱਕ ਨਹੀਂ ਜਮਾ ਕੇ ਇਹ ਗੱਲ ਕਹਿੰਦਾ ਵੀ ਇਹ ਧਰਮਸ਼ਾਲਾ ਹੁਣ ਮੇਰੀ ਹੋ ਗਈ। ਕੋਈ ਕਹਿੰਦਾ ਸੁਣਿਆ ਜੀ ਇਹ ਗੱਲ? ਕੋਈ ਨਹੀਂ ਕਹਿੰਦਾ, ਕਿਉਂਕਿ ਸਭ ਨੂੰ ਗਿਆਨ ਹੁੰਦਾ ਵੀ ਆਪਾਂ ਸਫ਼ਰਾਂ ਦੇ ਉੱਤੇ ਇੱਕ ਰਾਹੀ ਆ, ਰਸਤੇ ਦੇ ਵਿੱਚ ਧਰਮਸ਼ਾਲਾ ਹੈ ਤੇ ਧਰਮਸ਼ਾਲਾ ਦੇ ਵਿੱਚ ਆਪਾਂ ਕੁਝ ਸਮਾਂ ਆਰਾਮ ਕਰਨ ਵਾਸਤੇ ਰੁਕੇ ਹਾਂ। ਜਦੋਂ ਉਹ ਸਫ਼ਰ ਦੇ ਉੱਤੇ ਸਾਰੇ ਚੱਲੇ ਹੋਏ ਆ, ਫਿਰ ਨਵੇਂ ਆ ਜਾਂਦੇ ਆ।
ਬਿਲਕੁਲ ਜੀ, ਇਹ ਇੱਕ ਧਾਰਮਿਕ ਪ੍ਰੋਗਰਾਮ ਸਮੁੱਚੇ ਕੋਰਟ ਕੰਪਲੈਕਸ ਦੇ ਵਿੱਚ ਜਿੰਨੇ ਵੀ ਸਾਰੇ ਕੰਮ ਕਰਦੇ ਆ, ਇੱਥੇ ਮੁਲਾਜ਼ਮ ਆ, ਹੋਰ ਆ, ਸਭ ਇੱਥੇ ਸਭ ਗੁਰੂ ਨਾਨਕ ਨਾਮ ਲੇਵਾ ਸੰਗਤ ਕੰਨੀ ਇਹ ਇਨੀਸ਼ੀਏਟਿਵ ਜਿਵੇਂ ਹਰ ਸਾਲ ਦੀ ਤੱਕ ਐਵਰੀ ਈਅਰ ਸਰ ਰੇਸ਼ਮ ਸਿੰਘ ਹੋਣੀਂ ਇਨੀਸ਼ੀਏਟਿਵ ਲੈਂਦੇ ਆ, ਉਹਨਾਂ ਨੂੰ ਕ੍ਰੈਡਿਟ ਜਾਂਦਾ, ਨੋ ਡਾਊਟ। ਇਹ ਇਨੀਸ਼ੀਏਟਿਵ ਲਿਆ ਗਿਆ, ਬੜੀ ਵਧੀਆ ਗੱਲ ਆ। ਮੈਂ ਵੀ ਬਾਣੀ ਬਹਿ ਕੇ ਸੁਣੀ ਆ, ਬੜਾ ਆਨੰਦ ਆਇਆ।
ਹਾਂਜੀ ਸਰ, ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਧਾਰਮਿਕ ਪ੍ਰੋਗਰਾਮ ਆਯੋਜਨ ਕੀਤਾ ਗਿਆ।
ਇਹ ਨਵੇਂ ਸਾਲ ਤੇ ਹਰ ਤਰ੍ਹਾਂ ਸਾਲ ਦੀ ਤਰ੍ਹਾਂ ਪਿਛਲੇ ਤਕਰੀਬਨ 7-8 ਸਾਲਾਂ ਤੋਂ ਅਸੀਂ ਲਗਾਤਾਰ ਨਵੇਂ ਸਾਲ ਤੇ ਅਸੀਂ ਜਿਹੜਾ ਹੈਗਾ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਾਉਂਦੇ ਆ ਅਸੀਂ ਪਹਿਲੇ ਹਫਤੇ ਨਵੇਂ ਸਾਲ ਦੇ। ਉਸੇ ਤਰ੍ਹਾਂ ਦੇ ਉਸ ਲੜੀ ਦੇ ਤਹਿਤ ਹੀ ਐਤਕੀ ਫਿਰ 6 ਜਨਵਰੀ ਨੂੰ ਦਿਨ ਸ਼ਨੀਵਾਰ ਨੂੰ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਾਏ ਸੀ, ਜਿਨ੍ਹਾਂ ਦੇ ਇਸ ਵੇਲੇ ਅੱਜ ਭੋਗ ਪੈ ਰਹੇ ਆ। 8 ਤਰੀਕ ਅੱਜ ਸੋਮਵਾਰ ਦਿਨ ਆ, 2024 ਸਾਲ ਆ ਤੇ ਹਰੇਕ ਤਰ੍ਹਾਂ ਸਾਲ ਦੀ ਤਰ੍ਹਾਂ ਹੀ ਅਸੀਂ ਇਹ ਪ੍ਰੋਗਰਾਮ ਕਰਾਉਂਦੇ ਆ। ਇਹ ਜਿਹੜਾ ਪ੍ਰੋਗਰਾਮ ਆ, ਇਹ ਸਾਰੇ ਕੰਪਲੈਕਸ ਦੇ ਸਹਿਯੋਗ ਨਾਲ ਹੀ ਹੋ ਰਿਹਾ। ਨੰਬਰਦਾਰ ਵੀ ਇਹਦੇ, ਚੌਂਕੀਦਾਰ ਵੀ ਆ, ਵਕੀਲ ਸਾਹਿਬਾਨ, ਮੁਨਸ਼ੀ, ਉਹਨਾਂ ਦੇ ਅਸ਼ਟਾਮ ਫਰੋਸ਼, ਵਸੀਕਾ ਨਵੀਸ, ਫੋਟੋ ਸਟੇਟ, ਜੋ ਵੀ ਇੱਥੇ ਚੌਕੀਦਾਰ ਵਗੈਰਾ, ਜੋ ਵੀ ਜਿੰਨੇ ਵਰਕਰ ਆ ਇੱਥੇ, ਬਹੁਤ ਜ਼ਿਆਦਾ ਬਹੁਤ ਤਨੋਂ ਮਨੋਂ ਸਾਰੇ ਇੱਥੇ ਮਿਹਨਤ ਕਰਦੇ ਆ, ਕੰਮ ਕਰਦੇ ਆ, ਸੇਵਾ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਅਸੀਂ ਨਵੇਂ ਸਾਲ ਦੀ ਆਮਦ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਪ੍ਰਕਾਸ਼ ਕਰਾਉਂਦੇ ਹਾਂ ਤੇ ਆ ਪਰਸੋਂ ਤੋਂ ਪਾਠ ਪ੍ਰਾਰੰਭ ਕਰਾਏ ਗਏ ਸੀ। ਅੱਜ ਜਿਨ੍ਹਾਂ ਦੇ ਭੋਗ ਪਾਏ ਜਾਣੇ ਆ ਤੇ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ ਤੇ ਸਾਰੇ ਹੀ ਤਹਿਸੀਲ ਕੰਪਲੈਕਸ ਦੇ ਸਹਿਯੋਗ ਨਾਲ ਸਾਰੇ ਕਰਮਚਾਰੀ, ਪਟਵਾਰ ਯੂਨੀਅਨ, ਵਸੀਕਾ ਨਵੀਸ, ਅਸ਼ਟਾਮ ਫਰੋਸ਼, ਜਿੰਨੇ ਵੀ ਸਾਡੇ ਐਡਵੋਕੇਟ ਵਕੀਲ ਆ ਜਿੰਨੇ ਵੀ ਤੇ ਦਫ਼ਤਰ ਦੇ ਕਰਮਚਾਰੀਆਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਉਂਦੇ ਹਾਂ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਸਾਰੇ ਤਹਿਸੀਲ ਕੰਪਲੈਕਸ ਵਿੱਚੋਂ ਸਾਰੇ ਜਿਹੜੇ ਵਰਕਰ ਹੈਗੇ ਜਾਂ ਤਹਿਸੀਲ ਕੰਮ ਕਰਦੇ ਆ, ਕਲਰਕ ਹੋਏ ਆ ਤਹਿਸੀਲ ਦਫ਼ਤਰ 'ਚ, ਸਾਰੇ ਵਕੀਲ ਸਾਹਿਬ ਤੇ ਡਾਕੂਮੈਂਟ ਰਾਈਟਰ, ਟਾਈਪਿਸਟ, ਸਾਰੇ ਵਰਕਰ ਨੇ ਸਾਰੇ ਰਲ ਕੇ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਅਖੰਡ ਪਾਠ ਦਾ ਓਟ ਆਸਰਾ ਲੈ ਕੇ ਤੇ ਪਾਠ ਕਰਾਇਆ।
ਅਸੀਂ ਜੀ ਜੋ ਉਹਨਾਂ ਦਾ ਸੰਗਤਾਂ ਵੱਲੋਂ ਹੁਕਮ ਲੱਗਿਆ, ਮਿਕਸ ਸਬਜ਼ੀ, ਦਾਲ ਮੱਖਣੀ, ਰਾਇਤਾ, ਜਲੇਬੀ, ਪ੍ਰਸ਼ਾਦ ਤੇ ਸਾਰਾ ਕੁਝ ਬੜੇ ਸੁੱਚੇ ਢੰਗ ਨਾਲ, ਸੱਜੇ ਢੰਗ ਨਾਲ ਬਣਾ ਰਹੇ ਹਾਂ ਜੀ, ਪੂਰਾ ਵਧੀਆ ਗੁਰਮਰਿਆਦਾ ਅਨੁਸਾਰ। ਸਾਰੀ ਸੰਗਤ ਸੇਵਾ ਕਰ ਰਹੀ ਹੈ ਤੇ ਕਚਹਿਰੀ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਹ ਆਪਣਾ ਪ੍ਰੋਗਰਾਮ ਕਰਾਇਆ ਜਾਂਦਾ ਹੈ।
ਇਹ ਜਿਹੜਾ ਧਾਰਮਿਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਇਹ ਹਰ ਸਾਲ ਕੀਤਾ ਜਾਂਦਾ ਜੀ ਕੋਰਟ ਕੰਪਲੈਕਸ ਦੇ ਵਿੱਚ। ਇਹਦੇ ਵਿੱਚ ਸਾਡੇ ਸਾਰੇ ਵਕੀਲ ਸਾਹਿਬਾਨ, ਵਸੀਕਾ ਨਵੀਸ ਸਾਹਿਬਾਨ, ਕਾਨੂੰਗੋ ਸਾਹਿਬਾਨ, ਪਟਵਾਰੀ ਸਾਹਿਬਾਨ, ਟਾਈਪਿਸਟ, ਸਾਡੇ ਜਿਹੜੇ ਮੁਨਸ਼ੀ ਨੇ ਵਕੀਲ ਸਾਹਿਬਾਨਾਂ ਦੇ, ਐਂਡ ਸਾਡਾ ਤਹਿਸੀਲ ਆਫਿਸ, SDM office, ਸਾਰੇ ਨੰਬਰਦਾਰ ਸਾਹਿਬਾਨ, ਸਾਰੇ ਪਟਵਾਰੀ ਸਾਹਿਬਾਨ ਮਿਲ ਕੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਸ਼ੁਕਰਾਨਾ ਕਰਦੇ ਨੇ ਪ੍ਰਮਾਤਮਾ ਦਾ ਕਿ ਜਿਹੜਾ ਨਵਾਂ ਸਾਲ ਹੈ ਇਹ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਕੁੱਲ ਲੁਕਾਈ ਆ ਜਿਹੜੀ ਖੁਸ਼ ਵਸੇ।
ਸਾਰਿਆਂ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਹਰ ਸਾਲ ਦੀ ਤਰ੍ਹਾਂ ਅਸੀਂ ਸਮੁੱਚੀ ਕਚਹਿਰੀ ਸਟਾਫ ਵੱਲੋਂ, ਤਹਿਸੀਲ ਵੱਲੋਂ ਹਰ ਸਾਲ ਦੀ ਤਰ੍ਹਾਂ ਅਸੀਂ ਅਖੰਡ ਪਾਠ ਇੱਥੇ ਪ੍ਰਕਾਸ਼ ਕਰਾਇਆ ਹੈਗਾ, ਜਿਨ੍ਹਾਂ ਦਾ ਅੱਜ ਭੋਗ ਪੈਣਾ ਗਾ। ਤੇ ਜਿੰਨੇ ਵੀ ਸੱਜਣ ਮਿੱਤਰ ਇੱਥੇ ਪਹੁੰਚ ਰਹੇ ਆ ਦੂਰੋਂ, ਤੇ ਸਾਰਿਆਂ ਦਾ ਅਸੀਂ ਬਹੁਤ ਬਹੁਤ ਸਮੁੱਚੀ ਤਹਿਸੀਲ ਕੰਪਲੈਕਸ ਵੱਲੋਂ ਧੰਨਵਾਦ ਕਰਨਾ ਚਾਹੁੰਦੇ ਹੈਗੇ।